ਹਾਂਜੀ, ਕੀ ਕਰੀ ਜਾਂਦੇ ਹੋ ਜੀ ਅੱਜ?
ਕੁਛ ਨਹੀਂ ਜੀ, ਬਸ ਆਹ ਸੁੱਕੇ ਔਲਿਆਂ 'ਚ ਨਾ ਗਿੜਕਾਂ ਜਿਹੀਆਂ ਕੱਢੀ ਜਾਂਦੀ ਸੀ।
ਤੇ ਆ ਕੌਲੀਆਂ ਦਾ ਕੀ ਢੇਰ ਜਿਹਾ ਲਾਈ ਬੈਠੇ ਇੱਧਰ?
ਇਹ ਤਾਂ ਸਮਾਨ ਰੱਖਿਆ ਜੀ ਸ਼ੈਂਪੂ ਬਣਾਉਣ ਦਾ।
ਲੈ, ਇਹਦੇ ਨਾਲ ਸ਼ੈਂਪੂ ਬਣਦਾ ਹੁੰਦਾ ਕੋਈ?
ਤੇ ਹੋਰ ਜੀ।
ਤੇ ਇਹਦੇ ਨਾਲ ਸ਼ੈਂਪੂ ਬਣਨ ਲੱਗ ਤਾਂ ਐਡੀਆਂ ਐਡੀਆਂ ਫੈਕਟਰੀਆਂ ਫੇਲ ਹੀ ਹੋ ਜਾਣ ਫਿਰ, ਲੋਕਾਂ ਨੇ ਪੈਸਾ ਲੱਗਿਆ ਐਵੇਂ ਹੀ ਜਾਊਗਾ ਖੂਹ 'ਚ।
ਨਹੀਂ ਜੀ, ਇਹ ਤਾਂ ਬਹੁਤ ਵਧੀਆ ਸ਼ੈਂਪੂ ਤਿਆਰ ਹੁੰਦਾ। ਤੁਸੀਂ ਆਪ ਹੀ ਤਾਂ ਕਹਿੰਦੇ ਹੋ ਵੀ ਮੇਰੇ ਵਾਲ ਝੜ ਗਏ, ਵਾਲ ਰੁੱਖੇਪਣ ਆ ਗਿਆ, ਜੇ ਤੇਲ ਲਾਉਣਾ ਤਾਂ ਮੂੰਹ ਤੇ ਆ ਜਾਂਦਾ। ਹੁਣ
ਉਹ ਯਾਰ, ਉਹ ਤਾਂ ਤੇਰੀ ਗੱਲ ਸਹੀ ਹੈ, ਵਾਲ ਤਾਂ ਮੇਰੇ ਐਂ ਹੋ ਗਏ ਜਿਵੇਂ ਮੱਝ ਦੇ ਪੂਛ ਹੁੰਦੇ ਆ, ਨਾ ਕੰਘਾ ਟੱਪਦੇ ਆ, ਤੇਲ ਲਾਉਣਾ ਸਾਰੀ ਗਰਦਨ ਭਰ ਜਾਂਦੀ ਹੈ। ਕੀ ਹੱਲ ਹੋ ਸਕਦਾ ਇਹਦਾ?
ਆ ਘਰੇ ਸ਼ੈਂਪੂ ਤਿਆਰ ਕਰਾਂਗੇ ਜੀ, ਤੁਸੀਂ ਦੇਖਿਓ। ਹਾਂ।
ਯਾਰ, ਮੈਂ ਤਾਂ ਲੱਗਦਾ ਨਹੀਂ ਵੀ ਤਿਆਰ ਹੋ ਜੂਗਾ। ਆਹ ਕੀ ਚੀਜ਼ਾਂ ਕੀ ਹੈ, ਪਹਿਲਾਂ ਤਾਂ ਮੈਨੂੰ ਐਂ ਦੱਸ ਮਾੜਾ ਜਿਹਾ।
ਆਹ ਤਾਂ ਹੈਗੀਆਂ ਸ਼ਿਕਾਕਾਈ ਦੀਆਂ ਫਲੀਆਂ ਜੀ।
ਠੀਕ ਹੈ ਜੀ।
ਜਿਹੜੀਆਂ 100 ਗ੍ਰਾਮ ਨੇ। ਆਹ ਹੈਗਾ ਆਪਣੇ ਰੀਠੇ, ਇਹ ਵੀ 100 ਗ੍ਰਾਮ ਨੇ।
ਠੀਕ ਹੈ ਜੀ।
ਇਹ ਹੈ ਸੁੱਕਾ ਔਲਾ, ਇਹ ਵੀ 100 ਗ੍ਰਾਮ ਹੈ ਜੀ।
ਠੀਕ ਹੈ ਜੀ।
ਆਹ ਹੈਗੀ ਹੈ ਅਲਸੀ, ਇਹ 50 ਗ੍ਰਾਮ ਹੈ ਜੀ। ਆਹ ਹੈਗੀ ਹੈ ਕਲੌਂਜੀ, ਇਹ ਵੀ 50 ਗ੍ਰਾਮ ਹੈ ਜੀ। ਆਹ ਹੈਗੀ ਹੈ ਮੇਥੀ ਦਾਣਾ, ਇਹ ਵੀ 50 ਗ੍ਰਾਮ ਹੈ। ਜਿਹੜੀ ਮੇਥੀ ਹੈ ਤੇ ਅਲਸੀ ਹੈ, ਇਹ ਆਪਣੇ ਵਾਲਾਂ ਦੀਆਂ ਜੜ੍ਹਾਂ ਮਜ਼ਬੂਤ ਕਰਦੀਆਂ ਜੀ।
ਅੱਛਾ ਜੀ।
ਤੇ ਜਿਹੜੇ ਹੈਗੀ ਹੈ ਕਲੌਂਜੀ ਤੇ ਸੁੱਕੇ ਔਲੇ ਤੇ ਸ਼ਿਕਾਕਾਈ ਦੀਆਂ ਫਲੀਆਂ, ਇਹ ਆਪਣੇ ਵਾਲਾਂ ਨੂੰ ਕਾਲੇ ਕਰਦੀਆਂ ਤੇ ਸਖਤ ਕਰਦੀਆਂ। ਤੇ ਜਿਹੜੇ ਹੈਗੇ ਔਲੇ, ਆਹ ਰੀਠੇ, ਇਹ ਆਪਣੇ ਵਾਲਾਂ ਚੋਂ ਗੰਦਗੀ ਸਾਫ਼ ਕਰਦੀਆਂ ਤੇ ਜਿਵੇਂ ਸ਼ੈਂਪੂ ਚੋਂ ਝੱਗ ਆਉਂਦੀ, ਉਵੇਂ ਝੱਗ ਪੈਦਾ ਕਰਕੇ ਵਾਲ ਸਾਫ਼ ਕਰਦੇ ਆ ਜੀ।
ਹਾਂਜੀ। ਅੱਛਾ, ਇਹਦਾ ਸ਼ੈਂਪੂ ਯਾਰ ਬਣੂ ਕਿਵੇਂ? ਤੇਰੇ ਕੋਲ ਮਸ਼ੀਨ ਮਸ਼ੂਨ ਤਾਂ ਹੈ ਨਹੀਂ ਕੋਈ ਸ਼ੈਂਪੂ ਬਣਾਉਣ ਨੂੰ।
ਮਸ਼ੀਨ ਤਾਂ ਹੈ ਨਹੀਂ, ਆਪਾਂ ਕੂੰਡੇ ਘੋਟੇ ਨਾਲ ਹੀ ਬਣਾਵਾਂਗੇ। ਸਭ ਤੋਂ ਪਹਿਲਾਂ ਇਹਨਾਂ ਆਪਾਂ ਸਾਰਿਆਂ ਚੋਂ ਗਿੜਕਾਂ ਕੱਢ ਲੈਣੀਆਂ ਜੀ।
ਅੱਛਾ, ਚਲੋ ਫਿਰ ਮੈਨੂੰ ਤੁਸੀਂ ਬਣਾ ਕੇ ਦਿਖਾਓ ਕੂੰਡੇ ਘੋਟੇ ਨਾਲ ਕਿਵੇਂ ਬਣਦਾ। ਕਿੱਥੇ ਤੁਹਾਡਾ ਕੂੰਡਾ ਘੋਟਾ ਰੱਖਿਆ ਹੋਇਆ?
ਕੂੰਡਾ ਘੋਟਾ ਆਓ ਜੀ, ਮੈਂ ਦਿਖਾਉਣੀ ਆ ਤੁਹਾਨੂੰ, ਨਾਲੇ ਆਪਾਂ ਸਮਾਨ ਲੈ ਕੇ ਚੱਲਦੇ ਆਂ, ਫਿਰ ਤੁਹਾਨੂੰ ਬਣਾ ਕੇ ਸਾਰਿਆਂ ਨੂੰ ਦਿਖਾਵਾਂਗੇ, ਨਾਲੇ ਮੇਰੇ ਭੈਣ ਭਰਾਵਾਂ ਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਜੀ, ਸਭ ਤੋਂ ਪਹਿਲਾਂ ਆਪਾਂ ਲੈਣੇ ਰੀਠੇ, ਤੇ ਰੀਠਿਆਂ ਨੂੰ ਲੈਣਾ ਆਪਾਂ ਕੁੱਟ, ਕੁੱਟ ਕੇ ਇਹਨਾਂ ਦੀਆਂ ਜਿਹੜੀਆਂ ਗਿੜਕਾਂ ਹੈ, ਉਹ ਕੱਢ ਦਿਆਂਗੇ। ਪਹਿਲਾਂ ਇਸ ਤਰ੍ਹਾਂ ਇਹਨਾਂ ਨੂੰ ਕੁੱਟ ਲੈਣੇ ਆਪਾਂ ਰੀਠਿਆਂ ਨੂੰ। ਇਹਨਾਂ ਦੀਆਂ ਗਿੜਕਾਂ ਦੇਖੋ ਬਹੁਤ ਹੀ ਵੱਡੀਆਂ, ਉਹ ਕੱਢ ਦੇਣੀਆਂ ਸਾਰੀਆਂ ਕੁੱਟ ਕੇ। ਲਓ ਜੀ, ਜਿਹੜੇ ਰੀਠੇ ਸੀਗੇ ਉਹਨਾਂ ਨੂੰ ਆਪਾਂ ਲਿਆ ਕੁੱਟ ਚੰਗੀ ਤਰ੍ਹਾਂ, ਕੁੱਟ ਕੇ ਤੇ ਜਿਹੜੀਆਂ ਉਹਨਾਂ ਦੀਆਂ ਗਿੜਕਾਂ ਸੀ ਉਹ ਲਈਆਂ ਆਪਾਂ ਕੱਢ। ਆਹ ਦੇਖੋ ਹੁਣ ਤੁਸੀਂ ਗਿੜਕਾਂ ਇਹਨਾਂ ਦੇ ਵਿੱਚ ਕਿੱਡੀਆਂ ਕਿੱਡੀਆਂ, ਜਿਵੇਂ ਕੰਚ ਦੀਆਂ ਗੋਲੀਆਂ ਹੁੰਦੀਆਂ, ਇਸ ਤਰ੍ਹਾਂ ਗਿੜਕਾਂ ਇਹਨਾਂ ਦੇ ਵਿੱਚ। ਤੇ ਆਪਾਂ ਗਿੜਕਾਂ ਕੱਢ ਕੇ ਅਲੱਗ ਕਰ ਦੇਣੀਆਂ ਤੇ ਜਿਹੜੇ ਰੀਠੇ ਨੇ ਕੁੱਟੇ ਹੋਏ ਉਹ ਆਪਾਂ ਇੱਕ ਅਲੱਗ ਭਾਂਡੇ 'ਚ ਇਸ ਤਰ੍ਹਾਂ ਪਾ ਲੈਣੇ ਆ ਇਹਨਾਂ ਦੇ ਵਿੱਚੋਂ ਕੱਢ ਕੇ। ਲਓ ਜੀ, ਜਿਹੜੇ ਰੀਠੇ ਸੀਗੇ ਇਹ ਆਪਾਂ ਅਲੱਗ ਕੱਢ ਲਏ ਤੇ ਹੁਣ ਦੂਜੇ ਨੰਬਰ ਤੇ ਪਾਉਣੀਆਂ ਆਪਾਂ ਸ਼ਿਕਾਕਾਈ ਦੀਆਂ ਫਲੀਆਂ, ਤੇ ਹੁਣ ਕੁੱਟ ਕੇ ਇਹਨਾਂ ਦੇ ਬੀ ਵੀ ਆਪਾਂ ਕੱਢ ਲਾਂਗੇ। ਲਓ ਜੀ, ਜਿਹੜੀਆਂ ਆਪਣੀਆਂ ਸ਼ਿਕਾਕਾਈ ਦੀਆਂ ਫਲੀਆਂ ਸੀ ਉਹ ਵੀ ਆਪਾਂ ਲਈਆਂ ਕੁੱਟ ਤੇ ਇਹਨਾਂ ਦੇ ਵਿੱਚ ਬੀ ਹੈ ਜਿਹੜੇ ਉਹ ਹੁਣ ਆਪਾਂ ਅਲੱਗ ਕਰ ਦਿਆਂਗੇ। ਆ ਦੇਖੋ, ਇਹਨਾਂ ਦੇ ਵਿੱਚ ਵੀ ਬੀ ਨੇ, ਜਿਵੇਂ ਰੀਠਿਆਂ ਦੇ ਵਿੱਚ ਬੀ ਸੀ, ਉਹ ਜ਼ਿਆਦੇ ਵੱਡੇ ਸੀ ਥੋੜੇ ਜਿਹੇ, ਇਹ ਛੋਟੇ ਛੋਟੇ ਐ। ਇਹਨਾਂ ਨੂੰ ਵੀ ਆਪਾਂ ਅਲੱਗ ਕਰਕੇ ਉਸੇ ਭਾਂਡੇ 'ਚ ਸ਼ਿਕਾਕਾਈ ਦੀਆਂ ਫਲੀਆਂ ਪਾ ਲਾਂਗੇ ਇਸ ਤਰ੍ਹਾਂ। ਲਓ ਜੀ, ਤੀਜੇ ਨੰਬਰ ਤੇ ਲੈਣੇ ਆਪਾਂ ਔਲੇ, ਤੇ ਔਲਿਆਂ ਨੂੰ ਵੀ ਉਸੇ ਤਰ੍ਹਾਂ ਹੀ ਕੁੱਟ ਲੈਣਾ। ਔਲਿਆਂ 'ਚ ਕਈ ਵਾਰੀ ਤਾਂ ਗਿੜਕਾਂ ਵਾਹਵਾ ਆ ਜਾਂਦੀਆਂ, ਕਈ ਵਾਰੀ ਤਾਂ ਆਉਂਦੀਆਂ ਹੀ ਨਹੀਂ। ਜਿਵੇਂ ਹੁਣ ਇਹਨਾਂ ਦੇ ਵਿੱਚ ਤਾਂ ਇੱਕ ਦੋ ਹੀ ਹੋਣਗੀਆਂ, ਪਰ ਜ਼ਿਆਦੇ ਹੈ ਨਹੀਂ, ਇਹਨਾਂ ਨੂੰ ਵੀ ਆਪਾਂ ਕੁੱਟ ਕੇ ਕੱਢ ਲੈਣਾ। ਲਓ ਜੀ, ਆਪਣੇ ਔਲੇ ਜਿਹੜੇ ਇਹ ਵੀ ਹੁਣ ਕੁੱਟੇ ਗਏ ਤੇ ਇਹਨਾਂ ਨੂੰ ਆਪਾਂ ਕੁੱਟਣ ਤੋਂ ਬਾਅਦ ਕੱਢ ਲੈਣੇ ਭਾਂਡੇ 'ਚ। ਇਹਨਾਂ ਦੇ ਵਿੱਚੋਂ ਕੋਈ ਗਿੜਕ ਨਹੀਂ ਨਿਕਲੀ, ਇਹ ਤਾਂ ਵਧੀਆ ਹੀ ਨਿਕਲਿਆ। ਬਾਕੀ ਚੀਜ਼ਾਂ 'ਚੋਂ ਸਾਰੀਆਂ 'ਚੋਂ ਗਿੜਕਾਂ ਨਿਕਲੀਆਂ।
ਰੀਠਿਆਂ ਚੋਂ ਵੀ ਤੇ ਸ਼ਿਕਾਕਾਈ ਦੀਆਂ ਫਲੀਆਂ ਚੋਂ ਵੀ ਔਲੇ ਪਰ ਉਹ ਆਪਣੇ ਉਵੇਂ ਹੀ ਨਿਕਲੇ। ਹਾਂਜੀ, ਹੁਣ ਆਪਾਂ ਲੈਣੀ ਹੈ ਮੇਥੀ, ਮੇਥੀ ਦਾਣਾ। ਇਹ ਤੁਸੀਂ ਮੇਥੇ ਨਹੀਂ ਲੈਣੇ, ਮੇਥੀ ਦਾਣਾ ਲੈਣਾ ਹੈ। ਇਹ ਮੇਥੀ ਜਿਹੜੀ ਬਰੀਕ ਹੁੰਦੀ ਹੈ ਤੇ ਜਿਹੜੇ ਮੇਥੇ ਹੁੰਦੇ ਆ ਸੁੱਕੇ, ਉਹ ਮੋਟੇ ਹੁੰਦੇ ਆ। ਤੁਸੀਂ ਮੇਥੀ ਦਾਣਾ ਲੈ ਕੇ ਘਰੇ ਰਗੜਨਾ ਹੈ, ਰਗੜਿਆ ਰਗੜਾਇਆ ਨਹੀਂ ਲੈਣਾ, ਕਿਉਂਕਿ ਉਹਦੇ ਵਿੱਚ ਮਿਲਾਵਟ ਬਹੁਤ ਹੁੰਦੀ ਹੈ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਹੀ ਅਲਸੀ ਦੇ ਬੀਜ ਪਾ ਲੈਣੇ ਆ ਤੇ ਕਲੌਂਜੀ ਪਾ ਲੈਣੀ ਹੈ। ਇਹ ਵਿੱਚ ਇਕੱਠੇ ਹੀ ਮਿਕਸ ਹੀ ਰਗੜ ਲੈਣੇ ਆ। ਇਹ ਆਪਾਂ ਪਹਿਲਾਂ ਤਾਂ ਰਗੜਦੇ ਆ ਬਾਕੀ ਚੀਜ਼ਾਂ ਨਾਲੋਂ, ਕਿਉਂਕਿ ਵੀ ਇਹ ਬਰੀਕ ਬਹੁਤ ਹੁੰਦੀਆਂ, ਦੂਜੀਆਂ ਚੀਜ਼ਾਂ ਮੋਟੀਆਂ ਹੋਣ ਕਰਕੇ ਵਿੱਚ ਦਾਬ ਨਹੀਂ ਬਣਦੀ। ਜੇ ਤੁਹਾਡੇ ਕੋਲ ਗ੍ਰਾਈਂਡਰ ਹੈ ਤਾਂ ਤੁਸੀਂ ਗ੍ਰਾਈਂਡਰ ਨਾਲ ਵੀ ਰਗੜ ਸਕਦੇ ਹੋ। ਲਓ ਜੀ, ਜਿਹੜੀਆਂ ਆਪਣੀਆਂ ਤਿੰਨੇ ਚੀਜ਼ਾਂ ਸੀਗੀਆਂ ਉਹ ਆਪਾਂ ਰਗੜ ਲਈਆਂ, ਬਰੀਕ ਕਰ ਲਈਆਂ ਰਗੜ ਕੇ। ਤੇ ਹੁਣ ਇਹਦੇ 'ਚ ਪਤਾ ਕੀ ਕਰਾਂਗੇ, ਹੁਣ ਆਪਾਂ ਇਹਦੇ 'ਚ ਪਾਉਣਾ ਹੈ ਜਿਹੜੇ ਆਪਾਂ ਸੁੱਕੇ ਔਲੇ ਤੇ ਰੀਠੇ ਰੱਖੇ ਹੋਏ ਸੀ ਪਹਿਲਾਂ, ਗਿੜਕਾਂ ਕੱਢ ਕੇ ਉਹ ਵਿੱਚ ਪਾ ਲੈਣੇ ਇਹਦੇ, ਤੇ ਇਹਨਾਂ ਨੂੰ ਵੀ ਇਹਨਾਂ ਦੇ ਨਾਲ ਹੀ ਰਗੜ ਲੈਣਾ। ਹੁਣ ਇਸ ਤਰ੍ਹਾਂ ਰਗੜ ਕੇ ਮਿਕਸ ਕਰ ਲਾਂਗੇ, ਇਹਨਾਂ ਨੂੰ ਬਰੀਕ ਕਰ ਲਾਂਗੇ। ਲਓ ਜੀ, ਜਿਹੜੀਆਂ ਆਪਾਂ ਛੇ ਚੀਜ਼ਾਂ ਸੀਗੀਆਂ ਆਪਣੀਆਂ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਰਗੜ ਕੇ ਮਿਕਸ ਕਰ ਲਿਆ। ਤੇ ਹੁਣ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਸ਼ੈਂਪੂ ਬਣਾ ਕੇ ਦਿਖਾਵਾਂਗੇ। ਜਿਹੜਾ ਆਪਾਂ ਬਾਜ਼ਾਰ ਚੋਂ ਸ਼ੈਂਪੂ ਲਿਆਉਂਦੇ ਆ, ਉਹਦੇ ਨਾਲ ਆਪਣੇ ਸਿਰ 'ਚ ਗੰਜ ਪੈ ਜਾਂਦੇ ਆ, ਵਾਲ ਝੜ ਜਾਂਦੇ ਆ ਤੇ ਵਾਲ ਚਿੱਟੇ ਵੀ ਹੋ ਜਾਂਦੇ ਆ। ਹੁਣ ਇਸ ਤਰ੍ਹਾਂ ਨਹੀਂ ਹੋਊਗਾ, ਤੁਹਾਡੇ ਵਾਲ ਮਿਲਣਗੇ ਤੁਹਾਨੂੰ ਸਿਲਕੀ ਸਿਲਕੀ। ਦੇਖਿਓ ਆਪਾਂ ਸ਼ੈਂਪੂ ਕਿਸ ਤਰ੍ਹਾਂ ਬਣਾਉਣੇ ਆ। ਲਓ ਜੀ, ਹੁਣ ਆਪਾਂ ਸਿਲੰਡਰ ਲੈਣਾ ਚਲਾ ਤੇ ਇਹਦੇ ਉੱਪਰ ਰੱਖਣੀ ਆਪਾਂ ਕੜਾਹੀ। ਕੜਾਹੀ ਜੇ ਤੁਹਾਡੇ ਕੋਲ ਲੋਹੇ ਦੀ ਹੈ ਤਾਂ ਉਹ ਸਭ ਤੋਂ ਵਧੀਆ ਰਹੂਗਾ, ਪਰ ਸਾਡੇ ਕੋਲ ਲੋਹੇ ਦੀ ਨਹੀਂ ਸੀ, ਇਸ ਕਰਕੇ ਅਲਮੂਨੀਅਮ ਦੀ ਵਰਤ ਰਹੇ ਹਾਂ। ਹਾਂਜੀ, ਤੇ ਹੁਣ ਤੁਸੀਂ ਲੈਣਾ 1.5 ਲੀਟਰ ਪਾਣੀ ਕੜਾਹੀ ਦੇ ਵਿੱਚ ਪਾ ਲੈਣਾ। ਲਓ ਜੀ, ਆਪਣਾ ਪਾਣੀ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੀਆਂ ਚੀਜ਼ਾਂ ਆਪਾਂ ਰਗੜੀਆਂ ਹੋਈਆਂ, ਇਹਦੇ ਵਿੱਚ ਪਾ ਦੇਣੀਆਂ ਤੁਸੀਂ। ਤੇ ਹੁਣ ਸਿਲੰਡਰ ਨੂੰ ਘੱਟ ਕਰਕੇ ਤੁਸੀਂ ਉਦੋਂ ਤੱਕ ਚਲਾਉਂਦੇ ਰਹਿਣਾ ਜਦੋਂ ਤੱਕ ਇਹ ਆਪਣਾ ਪਾਣੀ ਮੱਚ ਕੇ ਸ਼ੈਂਪੂ ਦੀ ਤਰ੍ਹਾਂ ਗਾੜ੍ਹਾ ਗਾੜ੍ਹਾ ਨਾ ਹੋ ਜੇ ਘਟ ਕੇ। ਸਿਲੰਡਰ ਨੂੰ ਕਰ ਦੇਣਾ ਆਪਾਂ ਘੱਟ, ਤੇ ਘੱਟ ਕਰਨ ਤੋਂ ਬਾਅਦ ਆਪਾਂ ਇੱਕ ਚੀਜ਼ ਇਹਦੇ 'ਚ ਹੋਰ ਐਡ ਕਰਾਂਗੇ। ਇਹਨੂੰ ਆਪਾਂ ਐਸੇ ਤਰ੍ਹਾਂ ਹੀ ਚੱਲਦੇ ਰਹਿਣਾ। ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕੀ ਕਰਾਂਗੇ। ਆਪਾਂ ਲੈਣਾ ਅਲਵੀਰਾ, ਜਿਹਨੂੰ ਆਪਾਂ ਕੁਮਾਰ ਵੀ ਕਹਿ ਦਿੰਦੇ ਹਾਂ। ਇਸ ਨੂੰ ਤੁਸੀਂ ਇਸ ਤਰ੍ਹਾਂ ਸਾਬਤੀ ਛਿਲਕੇ ਸਮੇਤ ਹੀ ਛੋਟਾ ਛੋਟਾ ਕੱਟ ਲੈਣਾ ਹੈ, ਜਿਹੜਾ ਕਿ ਆਪਣੇ ਵਾਲਾਂ ਨੂੰ ਸਟ੍ਰੇਟ ਦੀ ਤਰ੍ਹਾਂ ਕਰਨ 'ਚ, ਚਮਕ ਲਿਆਉਣ 'ਚ ਬਹੁਤ ਹੀ ਜ਼ਿਆਦਾ ਆਪਣੀ ਮਦਦ ਕਰਦਾ ਹੈ। ਇਸ ਤਰ੍ਹਾਂ ਤੁਸੀਂ ਇਹਨੂੰ ਛੋਟਾ ਛੋਟਾ ਹੀ ਕੱਟ ਲੈਣਾ ਛਿਲਕੇ ਸਮੇਤ ਹੀ। ਜਿਹੜਾ ਅਲਵੀਰਾ ਸੀ ਇਹਨੂੰ ਹੁਣ ਆਪਾਂ ਲਿਆ ਕੱਟ, ਤੇ ਹੁਣ ਆਪਾਂ ਇਹਨੂੰ ਕੀ ਕਰਨਾ, ਅਲਵੀਰੇ ਨੂੰ ਆਪਾਂ ਪਾ ਦੇਣਾ ਜਿਹੜਾ ਆਪਾਂ ਪਾਣੀ ਸਾਰਾ ਸਮਾਨ ਵਾਲਾ ਆਪਾਂ ਉਬਲਣਾ ਰੱਖਿਆ, ਤੇ ਉਹਦੇ ਵਿੱਚ ਅਲਵੀਰਾ ਵੀ ਆਪਾਂ ਇਸ ਤਰ੍ਹਾਂ ਹੀ ਪਾ ਦੇਣਾ ਤੇ ਇਹਨੂੰ ਹਿਲਾਉਂਦੇ ਰਹਿਣਾ ਤੇ ਸਿਲੰਡਰ ਨੂੰ ਚੱਲੀ ਜਾਣ ਦਿਓ। ਇਹ ਤੁਸੀਂ ਉਦੋਂ ਤੱਕ ਉਬਾਲਣਾ ਹੈ ਜਦੋਂ ਤੱਕ ਆਪਣਾ ਪਾਣੀ ਘਟ ਕੇ ਸ਼ੈਂਪੂ ਦੀ ਤਰ੍ਹਾਂ ਸੰਘਣਾ ਨਾ ਹੋ ਜਾਵੇ। ਲਓ ਜੀ, ਤੁਸੀਂ ਦੇਖੋਗੇ ਵੀ ਹੁਣ 2.5 ਤੋਂ 3 ਘੰਟੇ ਹੋ ਚੁੱਕੇ ਆ ਤੇ ਜਿਹੜਾ ਆਪਾਂ ਮਟੀਰੀਅਲ ਦੇ ਵਿੱਚ ਪਾਣੀ ਪਾ ਕੇ ਅੱਗ ਤੇ ਰੱਖਿਆ ਸੀ, ਉਹ ਲੇਪ ਹੋ ਕੇ ਇਸ ਤਰ੍ਹਾਂ ਤਿਆਰ ਹੋ ਚੁੱਕਿਆ ਹੈ। ਤੇ ਇਸ ਲੇਪ ਨੂੰ ਤੁਸੀਂ ਠੰਡਾ ਕਰਨਾ ਹੈ ਤੇ ਠੰਡਾ ਕਰਨ ਤੋਂ ਬਾਅਦ ਗ੍ਰਾਈਂਡਰ ਦੇ ਵਿੱਚ ਪੀਸ ਕੇ ਇੱਕ ਲੇਪ ਤਿਆਰ ਕਰ ਲੈਣਾ ਹੈ। ਉਸ ਲੇਪ ਤਿਆਰ ਕਰਨ ਤੋਂ ਬਾਅਦ ਉਸ ਵਿੱਚ 1 ਲੀਟਰ ਪਾਣੀ ਪਾਉਣਾ ਤੇ ਦੁਬਾਰਾ ਤੋਂ ਅੱਗ ਤੇ ਧਰਨਾ ਹੈ ਤੇ ਅੱਧਾ ਘੰਟਾ ਉਬਾਲਣਾ। ਉਬਾਲਣ ਤੋਂ ਬਾਅਦ ਉਸ ਨੂੰ ਉਤਾਰ ਕੇ ਠੰਡਾ ਕਰਕੇ ਤੁਸੀਂ ਇੱਕ ਛਾਣਨੀ ਨਾਲ ਪੁਣ ਕੇ ਇੱਕ ਬੋਤਲ ਵਿੱਚ ਭਰ ਲੈਣਾ ਹੈ। ਤੇ ਜਦੋਂ ਵੀ ਤੁਸੀਂ ਵਾਲ ਧੋਵੋਗੇ, ਇਸ ਸ਼ੈਂਪੂ ਦਾ ਯੂਜ਼ ਕਰਕੇ ਦੇਖੋ, ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲੂਗਾ। ਨਾ ਤੁਹਾਡੇ ਵਾਲ ਰੁੱਖੇ ਹੋਣਗੇ, ਜਿਹੜੇ ਤੁਹਾਡੇ ਵਾਲ ਹੈ ਸਿਲਕੀ ਤੇ ਕਾਲੇ ਹੋ ਜਾਣਗੇ। ਤੁਸੀਂ ਦੇਖੋਗੇ ਕਿ ਇਸ ਤਰ੍ਹਾਂ ਦਾ ਸ਼ੈਂਪੂ ਤੁਹਾਨੂੰ ਬਾਜ਼ਾਰ 'ਚੋਂ ਵੀ ਨਹੀਂ ਮਿਲਣਾ। ਬਹੁਤ ਹੀ ਵਧੀਆ ਸ਼ੈਂਪੂ ਤਿਆਰ ਹੋਊਗਾ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ? ਵੀਡੀਓ ਵਧੀਆ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ।
ਪੇਜ ਨੂੰ ਫੋਲੋ ਕਰਨਾ। ਧੰਨਵਾਦ।